ਪਈਆਂ ਪੈਰ ਪੈਰ ਤੇ ਖੁਸ਼ੀਆਂ, ਨਿਉ ਕੇ ਚੁੱਕ ਲੈ ਨੀ ਜਿੰਦੇ। ਦੁਨੀਆ ਛੱਡਣ ਤੋਂ ਪਹਿਲਾਂ ਮੇਲਾ ਲੁੱਟ ਲੈ ਨੀ ਜਿੰਦੇ। ਦੁਨੀਆ ਛੱਡਣ ਤੋਂ ਪਹਿਲਾਂ ਮੇਲਾ ਲੁੱਟ ਲੈ ਨੀ ਜਿੰਦੇ। ਹੋ ਚੰਗਾ ਨਾ ਫਿਰ ਮੇਲਾ ਲੱਗਣਾ, ਮੇਲੀਆਂ ਬਾਝੋਂ ਵਿਹਲਾ ਲੱਗਣਾ। ਹੋ ਚੰਗਾ ਨਾ ਫਿਰ ਮੇਲਾ ਲੱਗਣਾ, ਮੇਲੀਆਂ ਬਾਝੋਂ ਵਿਹਲਾ ਲੱਗਣਾ। ਖਾਲੀ ਖਾਲੀ ਖੇਲਾ ਲੱਗਣਾ, ਡੰਡਾ ਡੁੱਕ ਲੈ ਨੀ ਜਿੰਦੇ। ਤੂੰ ਦੁਨੀਆ ਛੱਡਣ ਤੋਂ ਪਹਿਲਾਂ ਮੇਲਾ ਲੁੱਟ ਲੈ ਨੀ ਜਿੰਦੇ। ਤੂੰ ਦੁਨੀਆ ਛੱਡਣ ਤੋਂ ਪਹਿਲਾਂ ਮੇਲਾ ਲੁੱਟ ਲੈ ਨੀ ਜਿੰਦੇ। ਗਮਾਂ ਨੂੰ ਗੈਰ ਬਹਾਨਾ ਕੱਢ ਲੈ, ਮਸਤੀ ਵਾਲਾ ਮੰਤਰ ਪੜ੍ਹ ਲੈ। ਗਮਾਂ ਨੂੰ ਗੈਰ ਬਹਾਨਾ ਕੱਢ ਲੈ, ਤੂੰ ਮਸਤੀ ਵਾਲਾ ਮੰਤਰ ਪੜ੍ਹ ਲੈ। ਹੱਸ ਕੇ ਦੁੱਖਾਂ ਉੱਤੇ ਚੜ੍ਹ ਲੈ, ਚੜ੍ਹ ਕੇ ਬੁੱਕ ਚੁਬਾਰੇ ਨੀ ਜਿੰਦੇ। ਦੁਨੀਆ ਛੱਡਣ ਤੋਂ ਪਹਿਲਾਂ ਮੇਲਾ ਲੁੱਟ ਲੈ ਨੀ ਜਿੰਦੇ। ਤੂੰ ਦੁਨੀਆ ਛੱਡਣ ਤੋਂ ਪਹਿਲਾਂ ਮੇਲਾ ਲੁੱਟ ਲੈ ਨੀ ਜਿੰਦੇ। ਹੋ ਮੈਲ ਕਿਸੇ ਦੀ ਧੋਣੋਂ ਹਟ ਜਾ, ਐਵੇਂ ਘੱਟੇ ਢੋਣੋਂ ਹਟ ਜਾ। ਤੂੰ ਮੈਲ ਕਿਸੇ ਦੀ ਧੋਣੋਂ ਹਟ ਜਾ, ਐਵੇਂ ਘੱਟੇ ਢੋਣੋਂ ਹਟ ਜਾ। ਹੰਝੂ ਬਣ ਕੇ ਚੋਣੋਂ ਹਟ ਜਾ, ਨੈਣੋਂ ਸੁੱਕ ਲੈ ਨੀ ਜਿੰਦੇ। ਤੂੰ ਦੁਨੀਆ ਛੱਡਣ ਤੋਂ ਪਹਿਲਾਂ ਮੇਲਾ ਲੁੱਟ ਲੈ ਨੀ ਜਿੰਦੇ। ਤੂੰ ਦੁਨੀਆ ਛੱਡਣ ਤੋਂ ਪਹਿਲਾਂ ਮੇਲਾ ਲੁੱਟ ਲੈ ਨੀ ਜਿੰਦੇ। ਹੋ ਜ਼ਿੰਦਗੀ ਮਾਣ ਹੰਢਾਉਣਾ ਛੱਡ ਦੇ, ਹੋ ਟਿੰਡ ਵਿੱਚ ਕਾਨਾ ਪਾਉਣਾ ਛੱਡ ਦੇ। ਹੋ ਜ਼ਿੰਦਗੀ ਮਾਣ ਹੰਢਾਉਣਾ ਛੱਡ ਦੇ, ਹੋ ਟਿੰਡ ਵਿੱਚ ਕਾਨਾ ਪਾਉਣਾ ਛੱਡ ਦੇ। ਕੁਲਵਿੰਦਰਾ ਹੋਂਦ ਵਿਖਾਉਣਾ ਛੱਡ ਦੇ, ਮੈਂ ਚੋਂ ਮੁੱਕ ਲੈ ਨੀ ਜਿੰਦੇ। ਤੂੰ ਦੁਨੀਆ ਛੱਡਣ ਤੋਂ ਪਹਿਲਾਂ ਮੇਲਾ ਲੁੱਟ ਲੈ ਨੀ ਜਿੰਦੇ। ਤੂੰ ਦੁਨੀਆ ਛੱਡਣ ਤੋਂ ਪਹਿਲਾਂ ਮੇਲਾ ਲੁੱਟ ਲੈ ਨੀ ਜਿੰਦੇ।